ਹਾਂਜੀ, ਸੁਣੀਏ ਜੀ, ਸੁਣੀਏ। ਇੱਕ terror module Pakistan based I S I ਇਹ ਹੈਂਡਲ ਕਰ ਰਹੀ ਸੀਗੀ ਜੀ। ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀਗਾ।
ਹਾਂਜੀ ਹਾਂਜੀ
ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਠੀਕ ਹੈ
ਸੁਣ ਲੀਜੀਏ, ਸੁਣ ਲੀਜੀਏ।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ ਰੁਕ ਜਾਓ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ। ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਤੇ ਚੱਲ ਰਿਹਾ ਸੀਗਾ। ਹੈਂਡਲਰ ਜਿਹੜਾ ਸੀਗਾ, ਉਹ ਪਾਕ ਆਈਐਸਆਈ ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ 'ਚ ਆਪਾਂ ਦੱਸ ਦੇਂਗੇ। ਨੰਬਰ ਇੱਕ। ਨੰਬਰ ਦੋ, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ, ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ। ਉਹਨਾਂ ਨੇ ਇਹਨੂੰ ਇਨ ਹਾਂ ਇਨ ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹੈ ਜੀ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਣੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ।
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, A D C P investigation, crime branch, special cell ਤੇ C I A, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ। ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ, I I may not be factually correct, ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਅ, ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਅਮ, ਲੈ ਕੇ ਜਾਇਆ ਗਿਆ ਜੀ।
okay.
ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ ਜੀ। ਹਾਂਜੀ, ਹਾਲੇ ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰੇਂਗੇ ਜੀ ਕਨਫਰਮ ਜੀ।
ਸਰ, ਗੋਲੀਆਂ ਕਿੱਥੇ ਕਿੱਥੇ ਲੱਗੀਆਂ? ਕਿੱਥੇ ਕਿੱਥੇ ਗੋਲੀਆਂ ਲੱਗੀ? ਕਿਹੜੇ ਹਸਪਤਾਲ ਲੈ ਕੇ ਗਏ ਜੀ?
ਸਰ, ਨਾਮ ਕੀ ਇਹਨਾਂ ਦੇ? ਨਾਮ ਨਾਮ
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਤੇ
ਹਾਂਜੀ ਜੀ।
ਸਰ, ਨਾਮ ਬੋਲ ਦਿਓ।
ਇੱਕ ਛਾਤੀ ਤੇ ਲੱਗੀ। ਨਹੀਂ, ਨਾਮ ਜਿਹੜੇ ਹੈ ਉਹ ਹੁਣ ਤੱਕ ਆਇਡੈਂਟੀਫਾਈ ਨਹੀਂ ਹੋਏ ਨਾ, ਬੇਹੋਸ਼ ਹੈ ਬੰਦੇ
ਸਰ, ਗੋਲੀ ਦੱਸ ਦਿਓ ਕਿੱਥੇ ਕਿੱਥੇ ਲੱਗੀ ਸਰ।
ਸਰ, ਉਹ ਕਿਹੜੀ ਕਨਵੈਂਸ ਤੇ ਸੀਗੇ ਸਰ?
ਉਹ ਇੱਕ ਮਿੰਟ, ਡਿਟੇਲ ਪੂਰੀ ਦੇ ਦਿਓ ਜੀ।
ਜੀ। ਇਹ ਬ- ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ, ਉਹਨਾਂ ਦੇ ਨਾਮ ਦੱਸ ਦਿਓ।
ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ ਚ ਆਪਾਂ ਦੱਸ ਦਾਂਗੇ।
ਸਰ, ਕੁਛ ਤਾਂ ਦੱਸ ਦਿਓ ਨਾ ਜੀ।
ਸਰ, ਇੱਕ ਵਾਰੀ ਬਰਾਮਦ ਕਰਾ ਦਿਓ।
ਅੱਛਾ ਹਾਂ, ਮੈਂ ਮੈਂ ਰਿਕਵਰੀ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ, ਇੱਕ ਮਿੰਟ ਜੀ, ਇੱਕ ਮਿੰਟ, ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ।
ਸਰ, ਜਿਹੜੇ ਪਹਿਲੇ ਅਰੈਸਟ ਕੀਤੇ ਗਏ ਉਹਨਾਂ ਓਏ ਆਪਾਂ ਚੁੱਪ ਕਰ ਜਾ ਯਾਰ।
ਸਰ, ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ?
ਰਿਕਵਰੀ ਜਿਹੜੀ ਹੁਣ ਤੱਕ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਦੋ ਚਾਈਨੀਜ਼ ਮੇਡ ਗ੍ਰਨੇਡ ਜਿਹੜੇ ਹੈ ਉਹ ਬਰਾਮਦ ਹੋਏ, ਸੋਫਿਸਟੀਕੇਟਿਡ ਗ੍ਰਨੇਡਸ ਹੈ।
ਜੋ ਪਹਿਲੇ ਵਾਲਾ ਮਾਮਲਾ।
ਇੱਕ ਮਿੰਟ ਜੀ, ਇੱਕ ਮਿੰਟ।
ਸਰ, ਪਹਿਲਾਂ ਗੱਲ ਤਾਂ ਕਰ ਲੈਂਦੇ।
ਇੱਕ ਮਿੰਟ ਯਾਰ।
ਨੰਬਰ ਇੱਕ। ਨੰਬਰ ਦੋ, ਪੰਜ ਪਿਸਟਲਸ ਮਿਲੇ ਹੈ ਸੋਫਿਸਟੀਕੇਟਿਡ, ਕ੍ਰਾਸ ਦਾ ਬਾਰਡਰ ਤੋਂ ਆਏ ਹੈ। ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ ਪੰਜਾਹ ਤੋਂ ਵੱਧ ਕਾਰਤੂਸ ਜਿਹੜੇ ਹੈ, ਜਿੰਦਾ ਕਾਰਤੂਸ, ਉਹ ਬਰਾਮਦ ਹੋਏ।